ਕੀ ਉਹਨਾਂ ਨੇ ਇੱਕ ਵੀ ਆਈ I T Punjab ਦੇ ਵਿੱਚ ਦਿੱਤੀ ਹੈ? ਇੱਕ ਵੀ ਆਈ I am the college Punjab ਦੇ ਵਿੱਚ ਦਿੱਤਾ ਹੈ? ਹਰ ਮਾਂ ਇਹ ਸੋਚਦੀ ਹੈ, ਹਰ ਬਜ਼ੁਰਗ ਇਹ ਆਸ ਕਰਦਾ ਹੈ ਕਿ ਮੇਰਾ ਬੱਚਾ ਜਿਹੜਾ ਪੜ੍ਹਦਾ ਲਿਖਦਾ ਹੋਵੇ, ਉਹ ਡਾਕਟਰ ਬਣੇ, ਉਹ ਇੰਜੀਨੀਅਰ ਬਣੇ, ਉਹ ਸੀਏ ਬਣੇ, ਉਹ ਅਕਾਊਂਟੈਂਟ ਬਣੇ। ਕੀ ਇੱਕ ਵੀ ਸਰਕਾਰੀ ਕਾਲਜ ਉਹਨਾਂ ਨੇ ਦਸ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਦਿੱਤਾ ਹੈ? ਇੱਕ ਵੀ ਵੱਡੀ ਇੰਡਸਟਰੀ, ਸਰਕਾਰੀ ਵੱਡੀ ਇੰਡਸਟਰੀ, ਉੱਨੀ ਸੌ ਸਤਾਸੀ ਦੇ ਵਿੱਚ ਰੇਲਵੇ ਕੋਚ ਫੈਕਟਰੀ ਕਪੂਰਥਲੇ ਦੇ ਵਿੱਚ ਮ- ਸਾਡੇ ਮਰਹੂਮ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਨੇ ਦਿੱਤੀ। ਸੱਤਰ ਹਜ਼ਾਰ ਮੁਲਾਜ਼ਮ ਉਹਦੇ ਵਿੱਚ ਕੰਮ ਕਰਦਾ, ਉਹਦੇ ਅੰਦਰ ਤੇ ਉਹਦੇ ਬਾਹਰ। ਕੀ ਇਸ ਦਸ ਸਾਲਾਂ ਦੇ ਵਿੱਚ ਪੰਜਾਬ ਨੂੰ ਅੱਗੇ ਵਧਾਉਣ ਵਾਸਤੇ, ਪੰਜਾਬ ਨੂੰ ਵਿਕਸਿਤ ਕਰਨ ਵਾਸਤੇ, ਸਾ- ਸਾਡੇ ਬੱਚਿਆਂ ਨੂੰ ਬੇਰੁਜ਼ਗਾਰੀ ਤੋਂ ਦੂਰ ਕਰਨ ਵਾਸਤੇ ਜਨਮ ਲਵੇ, ਉਸ ਪਰਿਵਾਰ ਦੇ ਵਿੱਚ ਜਨਮ ਲਵੇ। ਵੀਰ, ਬਾਅਦ ਚੋਂ ਗੱਲ, ਕਾਕਾ ਜੀ, ਕਾਕਾ ਜੀ, ਦੋ ਮਿੰਟ ਬਾਅਦ ਗੱਲ। ਉਹ ਉਮੀਦ ਕਰਦੀ ਹੈ ਕਿ ਉਹ ਆਪਣੇ ਪੁਰਖਾਂ ਦੀ ਇੱਜ਼ਤ ਵਧਾਵੇ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰੇ, ਆਪਣੇ ਮਾਂ-ਬਾਪ ਦਾ ਇੱਕ ਆਸਰਾ ਬਣੇ, ਸਮਾਜ ਦੇ ਵਿੱਚ ਉਸ ਪਰਿਵਾਰ ਦਾ ਨਾਮ ਉੱਚਾ ਕਰੇ। ਉਹਦੇ ਵਾਸਤੇ ਡਾਕਟਰ ਬੀ ਆਰ ਅੰਬੇਦਕਰ, ਭਾਰਤ ਰਤਨ, ਉਹਨਾਂ ਨੇ ਇੱਕ ਸੋਚ ਰੱਖੀ। ਸੋਚ ਦੇ ਸਦਕੇ ਜਿਹੜਾ ਉਹਨਾਂ ਨੇ ਸੰਵਿਧਾਨ ਹਿੰਦੁਸਤਾਨ ਦੇ ਨਿਵਾਸੀਆਂ ਨੂੰ ਦਿੱਤਾ, ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਉਹਨਾਂ ਨੇ ਪ੍ਰਮੁੱਖ ਰੱਖਿਆ, ਸਭ ਤੋਂ ਉੱਪਰ ਰੱਖਿਆ, ਉਹ ਵਿੱਦਿਆ ਰੱਖੀ। ਜਿੱਥੇ ਤੁਹਾਡੇ ਹੱਕ ਹਕੂਕ ਦੀ ਗੱਲ, ਤੁਹਾਡੇ ਬੱਚਿਆਂ ਦੀ ਹੱਕ ਹਕੂਕ ਦੀ ਗੱਲ, ਆਉਣ ਵਾਲੇ ਪੀੜ੍ਹੀ ਦੀ ਹੱਕ ਹਕੂਕ ਦੀ ਗੱਲ ਉਹਨਾਂ ਨੇ ਰੱਖਣੀ ਹੈ। ਮੈਂ ਦੋ ਗੱਲਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਅੱਜ ਆਪਾਂ ਸਾਰੇ ਭਲੀ ਭਾਂਤੀ ਜਾਣਦੇ ਹਾਂ ਕਿ ਆਪਣੇ ਇਸ ਗਰੀਬ ਪਰਿਵਾਰਾਂ ਦੇ ਵਿੱਚੋਂ, ਮਿਡਲ ਕਲਾਸ ਪਰਿਵਾਰਾਂ ਦੇ ਵਿੱਚੋਂ ਸਭ ਤੋਂ ਮਹਿੰਗਾ ਅਗਰ ਕੋਈ ਚੀਜ਼ ਹੋ ਗਈ ਹੈ ਤਾਂ ਉਹ ਵਿੱਦਿਆ ਦੇਣੀ ਹੈ ਬੱਚਿਆਂ ਨੂੰ। ਇੱਕ ਬੱਚੇ ਨੂੰ, ਭਾਵੇਂ ਉਹ ਨਰਸਰੀ ਦਾ ਬੱਚਾ ਹੋਵੇ ਤੇ ਭਾਵੇਂ ਉਹ ਕਾਲਜ ਦੇ ਵਿੱਚ ਪੜ੍ਹਦਾ ਹੋਵੇ, ਹਰ ਮਹੀਨੇ ਪੰਜ ਹਜ਼ਾਰ ਤੋਂ ਲੈ ਕੇ ਬਾਰਾਂ ਹਜ਼ਾਰ ਰੁਪਏ ਦਾ ਖਰਚਾ ਹੈ। ਅੱਜ ਤੁਸੀਂ ਨਿਰਣੇ ਇਹ ਕਰਨਾ ਹੈ ਕਿ ਦਸ ਸਾਲ ਬੀਜੇਪੀ ਦੀ ਸਰਕਾਰ ਸੈਂਟਰ ਦੇ ਵਿੱਚ ਰਹੀ ਹੈ, ਕਿ ਇੱਕ ਵੀ ਗਵਰਨਮੈਂਟ ਦੀ ਯੂਨੀਵਰਸਿਟੀ ਉਹਨਾਂ ਨੇ ਪੰਜਾਬ ਦੇ ਵਿੱਚ ਦਿੱਤੀ ਹੈ?
ਸਾਰੇ ਹੀ ਸਟੇਜ ਤੇ ਬਿਰਾਜਮਾਨ ਲੀਡਰ ਸਾਹਿਬਾਨ, ਢੋਲੀ ਸਾਹਿਬ ਜੀ, ਗਰਮੀਆਂ ਦੇ ਵਿੱਚ ਚਾਦਰ ਪਾਈ ਫਿਰਦੇ, ਸਤਿਕਾਰਯੋਗ ਬੀਬੀਓ, ਬਜ਼ੁਰਗੋ, ਭੈਣੋ ਤੇ ਭਰਾਵੋ, ਬਹੁਤ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਇੱਧਰ ਵੀ ਇੱਧਰ ਵੀ ਬਿਰਾਜਮਾਨ ਹੈ। ਮੈਂ ਪਿਛਲੇ ਪ੍ਰੋਗਰਾਮ 'ਚ ਕਿਹਾ ਸੀ, ਮੈਂ ਕਿਹਾ ਇੰਨੀਆਂ ਬੀਬੀਆਂ ਨਾਲ ਤਾਂ ਆਪਾਂ ਦਿੱਲੀ ਜਿੱਤ ਲਿਆਈਏ ਤਾਂ ਆਪਾਂ ਨੇ ਜਲੰਧਰ ਜਿੱਤਣਾ, ਕਿਉਂਕਿ ਮਾਂ ਦੀਆਂ ਅਸੀਸਾਂ, ਮਾਂ ਦੀਆਂ ਅਸੀਸਾਂ ਤਖਤ ਬਿਠਾਵਣ ਬਖਸ਼ਣ ਮੁਲਕ ਜਗੀਰੀ। ਮਾਂ ਦੇ ਚਰਨਾਂ 'ਚੋਂ ਸਭ ਕੁਝ ਮਿਲਦਾ ਹੈ। ਸੋ ਅੱਜ ਇੰਨੀ ਵੱਡੀ ਗਿਣਤੀ ਬੀਬੀਆਂ ਆਸ਼ੀਰਵਾਦ ਦੇਣ ਆਈਆਂ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਬਾਬਾ ਜੀ ਨੂੰ ਗੱਡੀ 'ਚ ਕਹਿ ਰਿਹਾ ਸੀ, ਮੈਂ ਕਿਹਾ ਇੰਨੀ ਗਰਮੀ ਦੇ ਵਿੱਚ ਸਾਰੇ ਜਾਣੇ ਬੈਠ ਕੇ ਸਾਨੂੰ ਉਡੀਕਦੇ, ਐਸੀ ਇਹਨਾਂ ਦਾ ਦੇਣਾ ਕਦ ਦੇਵਾਂਗੇ ਤੇ ਕਿਸ ਤਰ੍ਹਾਂ ਦੇਵਾਂਗੇ। ਸੋ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਰੇ ਜਾਣੇ ਇਕੱਠੇ ਹੋਏ ਹੋ। ਚੋਣ ਨੂੰ ਅੱਗੇ ਵਧਾਉਣ ਵਾਸਤੇ ਵੱਡਾ ਹੁੰਗਾਰਾ ਤੁਸੀਂ ਦੇ ਰਹੇ ਹੋ। ਅੱਜ ਸਾਡੀ ਅੱਜ ਚੌਥੀ ਮੀਟਿੰਗ ਹੈ, ਚੌਥੀ ਹੈ ਤਾਂ ਇਸ ਨਾਰਥ ਏਰੀਏ ਦੇ ਵਿੱਚ ਇਸੇ ਤਰ੍ਹਾਂ ਬਹੁਤ ਵੱਡੀ ਗਿਣਤੀ 'ਚ ਸਾਰੀਆਂ ਮੀਟਿੰਗਾਂ ਦੇ ਵਿੱਚ ਲੋਕ ਪਹੁੰਚੇ। ਮੈਨੂੰ ਇਹ ਲੱਗਦਾ ਵੀ ਘਰ ਕੋਈ ਪਿੱਛੇ ਤੁਹਾਡੇ ਬਚਿਆ ਨਹੀਂ ਆਉਣਾ, ਘਰ ਦੇਖਣ ਵਾਲਾ ਰਿੰਕੂ ਇਹਨਾਂ ਕਿਤੇ ਘਰ ਫੋਲਦਾ ਫਿਰਦਾ ਹੋਵੇ, ਕਿਉਂਕਿ ਆਦਤ ਹੈ ਉਹਨਾਂ ਨੂੰ। ਸ਼ਹਿਰ ਦੇ ਵਿੱਚ ਚੋਰੀਆਂ ਬਹੁਤ ਹੋ ਰਹੀਆਂ, ਸ਼ਹਿਰ 'ਚ ਫਰੌਤੀਆਂ ਮੰਗੀਆਂ ਜਾ ਰਹੀਆਂ, ਸ਼ਹਿਰ ਦੇ ਵਿੱਚ ਚੈਨੀਆਂ ਖੋਹੀਆਂ ਜਾ ਰਹੀਆਂ, ਸ਼ਹਿਰਾਂ 'ਚ ਬਾਲੀਆਂ ਖੋਹ ਲੈਂਦੇ ਆ। ਇਹ ਜਿਹੜਾ ਸਾਰਾ ਰੁਝਾਨ ਬਣਿਆ ਪਿਛਲੇ ਦੋ ਸਾਲਾਂ ਦੇ ਵਿੱਚ, ਚਿੱਟੇ ਦਾ ਇੰਨਾ ਹੀ ਭਰਮਾਰ ਹੈ, ਨਸ਼ਾ ਇੰਨਾ ਜ਼ਿਆਦਾ ਹੋ ਗਿਆ ਕਿ ਹਰ ਮਹੱਲੇ 'ਚ ਵਿਕ ਰਿਹਾ। ਇਹ ਕਹਿੰਦੇ ਸਰਕਾਰਾਂ ਹੀ ਬਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ। ਇਹ ਲੋਕ ਪੁਸ਼ਤ ਪਨਾਹੀ ਕਰਦੇ ਉਹਨਾਂ ਨਸ਼ੇ ਵੇਚਣ ਵਾਲਿਆਂ ਦੀ। ਮੈਂ ਡੇਢ ਮਹੀਨਾ ਹੋਇਆ ਇੱਥੇ ਆਏ ਨੂੰ, ਰੌਲਾ ਪਾਇਆ ਨਸ਼ੇ ਦਾ, ਤਾਂ ਆ ਜਿਹੜਾ ਸ਼ੀਤਲ ਅੰਗੁਰਾਲ ਹੈ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਪਹਿਲਾਂ ਤਾਂ ਮੀਡੀਆ ਦਾ ਇਸ ਕਵਰੇਜ ਦੇ ਲਈ, ਜਿਨ੍ਹਾਂ ਨੇ ਚੰਨੀ ਸਾਹਿਬ ਦੀ ਰੈਲੀ ਨੂੰ ਕਵਰੇਜ ਕੀਤੀ। ਤੇ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਮੇਰੇ ਮੁਹੱਲਾ ਨਿਵਾਸੀ, ਮੇਰੇ ਹਰਗੋਬਿੰਦ ਨਗਰ ਦੇ, ਬਚਿੰਤ ਨਗਰ ਦੇ, ਨਿਊ ਬਚਿੰਤ ਨਗਰ, ਪਰਸ਼ੂਰਾਮ ਨਗਰ, ਰਾਜਾ ਗਾਰਡਨ, ਗਦਾਈਪੁਰ, ਬਲੰਦਪੁਰ, ਸਰਾਭਾ ਨਗਰ, ਬਾਬਾ ਦੀਪ ਸਿੰਘ ਨਗਰ, ਜਿਨ੍ਹਾਂ ਨੇ ਇੱਕ ਬਹੁਤ ਹੀ ਵੱਡਾ ਇਕੱਠ ਕਰਕੇ ਅੱਜ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਜਿੱਤ ਯਕੀਨੀ ਕਰ ਦਿੱਤੀ ਹੈ।
ਇਸੇ ਲਈ ਕਹਿੰਦੇ ਨੇ ਜਲੰਧਰ ਸ਼ਹਿਰ ਚੰਨੀ ਦੀ ਲਹਿਰ, ਕਿਉਂਕਿ ਚੰਨੀ ਸਾਹਿਬ ਦੀ ਜਿੱਤ ਯਕੀਨੀ ਹੈ। ਤੇ ਮੈਂ ਸਾਰਿਆਂ ਦਾ, ਮੀਡੀਆ ਦਾ, ਸਾਰਿਆਂ ਦਾ, ਭੈਣਾਂ ਭਰਾਵਾਂ, ਮੇਰੇ ਨਾਲ ਦੇ ਪ੍ਰਧਾਨ ਜਿੰਨੇ ਵੀ ਹੈਗੇ ਆ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਜੋ ਇਹਨਾਂ ਨੇ ਅੱਜ ਇੱਜ਼ਤ ਬਖਸ਼ੀ ਹੈ ਮੇਰੀ ਔਰ ਜੋ ਮੇਰੀ ਇੱਜ਼ਤ ਬਣਾਈ ਹੈ ਇਹਨਾਂ ਨੇ, ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਵਾਲੇ ਦੀ ਜਿਵੇਂ ਕਿ ਚਰਨਜੀਤ ਚੰਨੀ ਮੈਦਾਨ 'ਚ ਉਤਰੇ ਆ, ਉਹਨਾਂ ਦੇ ਵਿਰੋਧੀ ਧਿਰਾਂ ਵੀ ਮਜ਼ਬੂਤ ਹੈਗੀਆਂ, ਕੀ ਕਹਿਣਾ ਚਾਹੁੰਦੇ ਹੋ?
ਕੋਈ ਵਿਰੋਧੀ ਧਿਰ ਮਜ਼ਬੂਤ ਨਹੀਂ ਹੈ ਜੀ, ਕੋਈ ਵਿਰੋਧੀ ਧਿਰ ਮਜ਼ਬੂਤ ਨਹੀਂ ਹੈ। ਸਾਰੇ ਦਲ ਬਦਲੂ ਨੇ, ਸਾਰਿਆਂ ਨੇ ਦੇਖ ਲਿਆ। ਅੱਜ ਹਰ ਕੌਮ, ਜਨਰਲ, ਦਲਿਤ, ਜੱਟ, ਬੀਸੀ, ਓਬੀਸੀ, ਸਾਰੀਆਂ ਕੌਮਾਂ ਚਰਨਜੀਤ ਸਿੰਘ ਚੰਨੀ ਜੀ ਦੇ ਨਾਲ ਨੇ। ਪੂਰਾ ਜਲੰਧਰ ਸ਼ਹਿਰ, ਜਲੰਧਰ ਦਿਹਾਤ ਚਰਨਜੀਤ ਚੰਨੀ ਦੇ ਨਾਲ ਨੇ। ਤੁਸੀਂ ਆਹ ਮੀਡੀਆ ਵਾਲੇ ਹੋ, ਤੁਸੀਂ ਕਿਸੇ ਵੀ ਪਿੰਡ ਜਾ ਕੇ ਪੁੱਛ ਲਓ, ਉੱਥੇ ਇੱਕੋ ਹੀ ਨਾਂ, ਤੁਸੀਂ ਆਪ ਸੁਣ ਲਓ, ਕਿਸੇ ਦੀ ਵੀ ਜ਼ਬਾਨ ਤੇ ਜਲੰਧਰ ਵਿੱਚ ਚੰਨੀ ਸਾਹਿਬ ਤੋਂ ਦੁਬਾਰਾ ਕੋਈ ਨਾਮ ਨਹੀਂ ਹੈ। ਕੋਈ ਵੀ ਇਲੈਕਸ਼ਨ ਵਿੱਚ ਚੰਨੀ ਸਾਹਿਬ ਚੰਨੀ ਸਾਹਿਬ ਹੋਈ ਪਈ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਜਿੱਦਾਂ ਬੀਜੇਪੀ ਦਾ ਨਾਰਾ ਚਾਰ ਸੌ ਪਾਰ,
ਮੈਂ ਕਿਹਾ ਜੀ ਉਹਨਾਂ ਦਾ ਚਾਰ ਸੌ ਪਾਰ ਨਹੀਂ ਹੈ, ਮੈਨੂੰ ਤਾਂ ਲੱਗਦਾ ਉਹਨਾਂ ਦਾ ਦੋ ਸੌ ਤੋਂ ਵੀ ਥੱਲੇ ਰਹਿ ਜਾਣਾ ਹੈ, ਦੋ ਸੌ ਤੋਂ ਵੀ ਥੱਲੇ। ਤੁਹਾਨੂੰ ਆਹ ਮੀਡੀਆ ਰਿਪੋਰਟਾਂ ਆ ਰਹੀਆਂ ਵੀ ਪੂਰੇ ਇੰਡੀਆ ਦੇ ਵਿੱਚ ਕੀ ਹੋ ਰਿਹਾ। ਬਾਜੀ ਪਲਟ ਚੁੱਕੀ ਹੈ, ਬਸ ਦੋ ਦੌਰ ਦਾ ਹੋਰ ਇਲੈਕਸ਼ਨ ਰਹਿ ਗਿਆ। ਆਪਾਂ ਪੰਜਾਬੀਆਂ ਨੇ ਵੀ ਇਹਨਾਂ ਨੂੰ ਦੌੜ ਲਵਾਉਣੀ ਹੈ ਤੇ ਪੂਰੇ ਮਾਰਜਨ ਦੇ ਨਾਲ ਆਪਾਂ ਚੰਨੀ ਚੰਨੀ ਜੀ ਦੀ ਜਿੱਤ ਲਵਾਉਣੀ ਹੈ।
ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ? ਪਹਿਲੀ ਤਰੀਕ
ਲੋਕਾਂ ਨੂੰ ਇਹੀ ਅਪੀਲ ਕਰੂੰਗਾ ਵੀ ਪਹਿਲੀ ਜਨਵ ਪਹਿਲੀ ਜੂਨ ਨੂੰ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਸਾਡੇ ਸਾਬਕਾ ਮੁੱਖ ਮੰਤਰੀ, ਜਿਨ੍ਹਾਂ ਨੇ ਇੱਕ ਸੌ ਗਿਆਰਾਂ ਦਿਨ ਬਹੁਤ ਹੀ ਵਧੀਆ ਕੰਮ ਕੀਤਾ ਹੈ, ਉਹਨਾਂ ਦੀ ਜਿੱਤ ਯਕੀਨੀ ਬਣਾਓ ਤੇ ਪੰਜੇ ਦੇ ਨਿਸ਼ਾਨ ਤੇ ਮੋਹਰਾਂ ਲਾਓ।
ਅੱਜ ਜਿਹੜਾ ਅੱਜ ਜਿਹੜਾ ਭਾਰੀ ਬਹੁਮਤ ਦੇ ਵਿੱਚ ਜਿਹੜਾ ਅੱਜ ਜਲਸੇ ਦਾ ਰੂਪ ਦਿੱਤਾ ਗਿਆ, ਇਹਨੂੰ ਰੈਲੀ ਦਾ ਇੱਕ ਤਰ੍ਹਾਂ ਰੂਪ ਆਪਾਂ ਮੰਨ ਸਕਦੇ ਹਾਂ, ਤੇ ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਬਹੁਤ ਬਹੁਤ ਜੀ ਧੰਨਵਾਦ ਮੇਰੇ ਸਾਰੇ ਦੋਸਤਾਂ ਮਿੱਤਰਾਂ ਦਾ, ਮੇਰੇ ਸਾਰੇ ਮੁਹੱਲਾ ਨਿਵਾਸੀਆਂ ਦਾ, ਮੇਰੇ ਪ੍ਰਧਾਨਾਂ ਦਾ, ਸਰਦਾਰ ਚਮਕੌਰ ਸਿੰਘ ਜੀ ਹੈ ਜੀ, ਸਾਡੇ ਸਰਦਾਰ ਕਰਨੈਲ ਸਿੰਘ ਜੀ ਆ। ਹਰ ਇੱਕ ਬੰਦੇ ਨੇ ਆਪਣੀ ਮਿਹਨਤ ਕੀਤੀ ਹੈ ਜੀ ਇਹਦੇ ਵਿੱਚ, ਛੋਟੇ ਤੋਂ ਲੈ ਕੇ ਵੱਡਾ। ਸਾਡੇ ਕਾਲਾ ਪ੍ਰਧਾਨ ਬਹੁਤ ਮਿਹਨਤ ਕਰਦਾ ਹੈ ਜੀ। ਸਾਰੇ ਸਾਰੇ ਹਰ ਇੱਕ ਨੇ ਥੱਲਿਓਂ ਲੈ ਕੇ ਉੱਪਰ ਤੱਕ ਜਿੰਨੇ ਵੀ ਮੇਰੇ ਭਰਾ ਆ, ਸਾਰਿਆਂ ਨੇ ਬਹੁਤ ਬਹੁਤ ਮਿਹਨਤ ਕੀਤੀ ਹੈ ਜੀ।
ਕੀ ਇਲਾਕਾ ਨਿਵਾਸੀਆਂ ਦਾ ਪੂਰਨ ਤੌਰ ਤੇ ਸਮਰਥਨ ਹੋਏਗਾ?
ਬਹੁਤ ਜ਼ਿਆਦਾ ਤੁਹਾਡੇ ਸਾਹਮਣੇ ਹੈ ਜੀ। ਇਹ ਤੋਂ ਬਾਅਦ ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।